ਪੰਜਾਬ ਲਾਈਵ 88 ਚੈਨਲ ਤੇ ਤੁਹਾਡਾ ਸਵਾਗਤ ਹੈ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਲਗਾਤਾਰ ਨਸ਼ਾ ਤਸਕਰਾਂ ਅਤੇ ਮਾਰੇ ਅੰਤਰਾ ਨੂੰ ਦਬੋਚ ਕੇ ਸਿਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਐਸਐਚਓ ਸ਼ਰਿੰਦਰਪਾਲ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੌਰਾਨ 1 ਮਾਰਚ ਨੂੰ ਦੋ ਨਸ਼ਾ ਤਸਕਰਾਂ ਨੂੰ 5-5 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਕੇਸ ਦਰਜ ਕਰਕੇ ਜੇਲ੍ਹ ਭੇਜਿਆ ਅਤੇ 6 ਮਾਰਚ ਨੂੰ ਮਾਨਯੋਗ ਦਾਤ ਵੱਲੋਂ ਪਘौरा ਕਰਾੜ ਦਿੱਤਾ ਵਿਅਕਤੀ ਵੀ ਕਾਬੂ ਕਰ ਲਿਆ ਜਦਕਿ ਅੱਜ 9 ਮਾਰਚ ਨੂੰ ਇੱਕ ਹੋਰ ਨਸ਼ਾ ਤਸਕਰ 5 ਗ੍ਰਾਮ ਰੋਡਨ ਸਮੇਤ ਗ੍ਰਿਫਤਾਰ ਕਰਕੇ ਕੇਸ ਦਰਜ ਕਰ ਲਿਆ ਅਤੇ ਇੱਕ ਟਰੈਵਲ ਏਜੰਟ ਜਿਸ ਦੇ ਵਿਰੁੱਧ 14 ਲੱਖ ਰੁਪਏ ਦੀ ਠੱਗੀ ਮਾਮਲੇ ਦੇ ਦੋਸ਼ ਹੇਠ ਪਚਾ ਦਰਸੀ ਉਸ ਨੂੰ ਵੀ ਥਾਣਾ ਧਾਰੀਵਾਲ ਦੀ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਅਤੇ ਭਵਿੱਖ ਵਿੱਚ ਵੀ ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ 'ਤੇ ਕਾਰਵਾਈ ਜਾਰੀ ਰੱਖਦੇ ਹੋਏ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦੀ ਪ੍ਰਮ ਜਾਰੀ ਰਵੇਗੀ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਅਜਿਹਾ ਦਾਬੋ ਥਾਣਾ ਧਾਰੀਵਾਲ ਦੀ ਪੁਲਿਸ ਨੇ ਲਗਾਤਾਰੀ ਸਖਤੀ ਕਰਦੇ ਹੋਏ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਅਤੇ ਵਰੀ ਕੁਲਬੀ ਅੱਜ ਦਾ ਵਰੀ ਅੱਪੇ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਜਿਹੜਾ ਤਸਕੀ ਕਰਦੇ ਨੇ ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਚੱਲੀ ਗਈ ਹੈ ਜਿਹਦੇ ਤਹਿਤ 18 ਤਾਰੀਖ ਵਾਲੇ ਦਿਨ ਉਹਦੇ ਤੋਂ ਅਸੀਂ ਇੱਕ ਦਿਨ ਤੋਂ ਆਪਣੇ ਸ਼ੁਰੂ ਕੀਤਾ ਉਸ ਦਿਨ ਸੱਤ ਪੁਲਿਸਨ ਕੀਤਾ ਸੀ ਉਸ ਦਿਨ ਵੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੀਤ ਸੀ ਦੋ ਸੀਗੇ ਇਹਨਾਂ ਜਸਬੀਰ ਤੇ ਪਹਿਲਾਂ 6-7 ਪਰਚੇ ਨੇ ਤੇ ਜਿਹੜਾ ਦੂਜਾ ਪੇਨ ਆ ਉੱਤੇ 10 ਪਰਚੇ ਸੀਗੇ ਐਨਡੀਪੀਐਸ ਦੇ ਉਹਨਾਂ ਨੂੰ ਹੀ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਸੀ ਉਸ ਤੋਂ ਬਾਅਦ 6 ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਪੁਰਾਣਾ ਪੀਓ ਸੀਗਾ ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਇਸ ਨਾਮਤ ਤੁੰਸੀ ਇਹਦੇ ਲੰਬੜ ਹੈ ਉਹਦੇ ਖਿਲਾਫ ਕੋਈ 15 ਮਕਦਮੇ ਦਰਜ ਨੇ ਉਹਨੂੰ ਵੀ ਐਨਡੀਪੀਐਸ ਤੇ ਅਰੈਸਟ ਕੀਤਾ ਪਰ ਇਹ ਕਿਹੜਾਂ ਤੋਂ ਜਦੋਂ ਉਹ ਕੋਲੋਂ 5 ਗ੍ਰਾਮ ਹੀ ਨਰਮ ਬਰਾਮਦ ਹੋਈ ਹੈ ਬਾਕੀ ਸਾਡੇ ਚੱਲ ਰਹੀ ਹੈ ਕਿ ਪਸਤੀ ਕਿੱਥੋਂ ਲਾਂਦਾ ਤੇ ਕਿੱਥੇ ਜਾ ਕੇ ਵੇਚਦਾ ਉਹਦੀ ਤਫਤੀਸ਼ ਜਾਰੀ ਹੈ ਤਾਂ ਕਿ ਮੈਂ ਕੋਈ ਨਾ ਦੇਖ ਤੋਂ ਕਰਾਂ ਇਹਦੇ 15 ਪਰਚੇ ਦਰਜ ਨੇ ਜੀ ਐਨ ਡੀ ਪੀ ਐਸ ਤੇ। ਇਹਦੇ ਪਹਿਲੇ ਬੰਦੇ ਫੜਿਆ ਉਹਨਾਂ ਦਾ ਸੰਵਾਦ ਉਹਨਾਂ ਦਾ ਦੱਸਿਆ ਕਿ ਕਿੱਥੋਂ ਨਾਲ ਟੀਰਕ ਲੈ ਆਂਦੀ ਸੀ। ਹਾਂ ਜੀ ਹਾਂ ਜੀ ਹਾਂ ਜੀ ਉਹਨਾਂ ਦੀ ਜੋ ਪੁੱਛਗਿੱਛ ਆਈ ਸੀ ਉਹਦੇ ਉਹਦੇ ਜਿਹੜੀ ਉਹਦੇ ਤਹਿਤ ਜਿਹੜੀ ਅਗਲੀ ਹੈਗੀ ਸਾਡੀ ਕਾਰ ਵੀ ਚੱਲ ਰਹੀ ਹੈ। ਪਰ ਅਜੇ ਕੋਈ ਟਰੈਵਲ ਏਜੰਟ ਨਹੀਂ ਜਿਹੜਾ ਪਹੁੰਚਦਾ ਆਏਗਾ ਉਹ ਵੀ ਤੁਹਾਡੇ ਕੋਲ ਪੁੱਛੇ ਮੇਰੇ ਸਾਡੇ ਕਾਰ ਬਾਰੇ। ਹਾਂ ਜੀ ਇਹ ਆਪਣੇ ਸੰਜੀਤ ਤਲਵਾਰ ਹੈ ਜੀ ਉਹਨੇ ਆਪਣਾ 14 ਲੱਖ ਰੁਪਏ ਦੀ ਠੱਗੀ ਮਾਰੀ ਸੀ। ਇਨੂੰ ਇਹ ਵੀ ਸਾਡੇ ਕਾਫੀ ਦੇਰ ਤੋਂ ਬੱਚੇ ਚਲੇ ਆ ਰਹੇ ਪਰਸੇ ਗਿਫਟਾਂ ਇਹਨੂੰ ਅਸੀਂ ਇਹਦਾ ਵਿਸਤਾਰ ਕੀਤਾ ਹੈ ਮੋਗੇ ਤੋਂ ਵਿਸਤਾਰ ਕਰਤੀਆਂ ਨੇ ਆਪ ਵੀ ਦੇਤੇ ਇਦਾਂ ਹੀ ਰਹੇਗੀ ਆਪਣੀ ਇਹ ਆਹ ਦੀ ਸਪੈਸ਼ਲ ਡਰਾਈ ਜਿਹੜੀ ਹੈ ਇਹ ਜਾਰੀ ਰਹੇਗੀ ਜੀ ਇਹ ਮਤਲਬ ਹੋਰ ਵੀ ਜਿਹੜੀ ਆ ਗਾਂ ਤੇਜ਼ੀ ਲੈਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ ਇਹਨਾਂ ਦੇ ਖਿਲਾਫ ਜੋ ਸਖਤ ਕਾਰਵਾਈ ਬਣਦੀ ਹੈ ਉਹ ਉਹ ਕੀਤੀ ਜਾਵੇ ਆਮ ਤੌਰ ਤੇ ਸਪੈਸ਼ਲ ਲੈਣ ਲੱਗ ਜਾਂਦੇ ਆ ਪਬਲਿਕ ਨੂੰ ਤਾਂ ਜਿਹੜਾ ਦੇਖੋ ਮੈਸੇਜ ਬਾਰ-ਬਾਰ ਆਪਾਂ ਪਹਿਲਾਂ ਵੀ ਹੀ ਆ ਵੀ ਸਾਡਾ ਪੁਲਿਸ ਦਾ ਸਹਿਯੋਗ ਕੀਤਾ ਜਾਵੇ ਪਬਲਿਕ ਦਾ ਸਹਿਯੋਗ ਜਿਹੜਾ ਵਾ ਉਹ ਮਤਲਬ ਬੜਾ ਜ਼ਰੂਰੀ ਹੈ ਜੀ ਜੇ ਆਪਾਂ ਕਿਸੇ ਜਿਹੜੀ ਕਿਸਮਾਤ ਚ ਗੁਰੀਤੀਆਂ ਨੇ ਉਹਨਾਂ ਦੇ ਅਹੀ ਕਾਰਵਾਈ ਕਰਨੇ ਆ ਜਾਂ ਉਹ ਕਰਦੇ ਆ ਤਾਂ ਉਹਨਾਂ ਦਾ ਮੈਨ ਇਨਫਰਮੇਸ਼ਨ ਉਹਨਾਂ ਦਾ ਸਹਿਯੋਗ ਸਾਨੂੰ ਚਾਹੀਦਾ ਹੈ ਅਪੀਲ ਹੈ ਕਿ ਸਾਨੂੰ ਸਹਿਯੋਗ ਕਰੋ ਉਹ ਜਿਹੜੇ ਜਿਹੜੇ ਬਿਨਾ ਨੰਬਰਾਂ ਤੋਂ ਵਾਹਾਈਕਲ ਮੋਟਰਸਾਈਕਲ ਵਗੈਰਾ ਜਾਂ ਹੋ ਰਹਿਣਗੇ ਫੋਟੋ ਦੇ ਆਧਾ ਹਮੇਸ਼ਾ ਦੇ ਤਰੀਕਾ ਚ ਉਹ ਵੀ ਚੀਜ਼ਾਂ ਕਰਦੇ ਆ ਉਹ ਬਿਨਾ ਨੰਬਰੀ ਤੋਂ ਕਿ ਜਦੋਂ ਵੀ ਸਾਡੀ ਸਪੈਸ਼ਲ ਅਕਾਪਨੀ ਲੱਗਦੀ ਹੈ ਸਾਡਾ ਫੋਕਸ ਹੀ ਹੁੰਦਾ ਕਿ ਟ੍ਰਿਪਲ ਰਾਈਡਿੰਗ ਤੇ ਵਿਦਾਊ ਨੰਬਰ ਪਲੇਟ ਦੂਜੇ ਦੇ ਤੇ ਚਲੋ ਅਸੀਂ ਘੱਟ ਵੱੜ ਫੋਕਸ ਹੈ ਵੀ ਇਹਨਾਂ ਦੇ ਇਹ ਦੋਤੀਆ ਸਾਡਾ ਫੋਕਸ ਹੁੰਦਾ ਜੀ ਉਹਨਾਂ ਦੇ ਪ੍ਰੋਪਰ ਜਿਹੜਾ ਜਿਹਨ ਕੋਈ ਪੇਪਰ ਹੀ ਨਹੀਂ ਹੋ ਤੇ ਆਪਣੇ ਠਾਣੇ ਲੈ ਕੇ ਬਾਉਂਡ ਕਰੀਦਾ ਜੀ ਬਾਕੀ ਨੇ ਜੋ ਵੀ ਚਲਾਨ ਹੈ ਉਹ ਚਲਾਨ ਕਰੀਦੇ ਜੇਕਰ ਸਾਡੇ ਸਰਜੀ ਟ੍ਰੈਵਲ ਹੈ ਜੇਕਰ ਉਹਨਾਂ ਤੇ ਕੋਈ ਕਾਰਵਾਈ ਰੂਟੀਨ ਵਾਈਜ਼ ਕੀਤੀ ਜਾ ਰਹੀ ਨਹੀਂ ਰੂਟੀਨ ਵਾਈਜ਼ ਨੂੰ ਜਦ ਹੀ ਮਤਲਬ ਸਪੈਸ ਜੇ ਕੋਈ ਸਾਡੇ ਨੂੰ ਜ਼ਰੂਰ ਕੋ ਕੰਪਲੀਟ ਆਉਂਦੀ ਹੈ ਜੀ ਜੋ ਬਣਦੀ ਕਰੀ ਤੁਰੰ